N N R news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦਰਿਆ ਸਤਲੁਜ ਦੇ ਨਾਲ ਜੁੜੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਪਹਿਲੀ ਰਿਪੋਰਟ ਪੰਜ ਵੱਜ ਕੇ ਚਾਲੀ ਮਿੰਟ ਤੇ ਆਈ ਸੀ ਔਰ ਜੋ ਬੀਤੀ ਰਾਤ ਹੈ, ਅਸੀਂ ਵਾਰ-ਵਾਰ ਕਹਿ ਰਹੇ ਸੀ ਕਿ ਜੇਕਰ ਤੁਸੀਂ ਦਰਿਆਵਾਂ ਦੇ ਕੰਢਿਆਂ ਦੇ ਨੇੜੇ ਰਹੇ ਹੋ ਤਾਂ ਦੂਰ ਰਹੋ। ਪ੍ਰਸ਼ਾਸਨ ਨੇ ਅਲਰਟ ਕੀਤਾ ਤਾਂ ਜੋ ਰਾਤ ਦਾ ਟਾਈਮ ਸੀ, ਕੋਈ ਖਤਰਾ ਪੈਦਾ ਨਾ ਹੋਵੇ। ਤਾਂ ਉਸ ਤੋਂ ਬਾਅਦ ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ। ਜੋ ਭਾਖੜਾ ਚੋਂ ਪਾਣੀ ਛੱਡਿਆ ਗਿਆ ਸੀ ਪਚਵੰਜਾ ਤੋਂ ਛਪੰਜਾ ਹਜ਼ਾਰ ਕਿਊਸਿਕ, ਉਹ ਦਰਿਆ ਦੇ ਵਿੱਚ ਲਗਾਤਾਰ ਚੱਲ ਰਿਹਾ। ਤਾਂ ਜੋ ਅਪਡੇਟ ਨਵੀਂ ਆਈ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਹੋਰ ਵੀ ਛੱਡਿਆ ਜਾ ਸਕਦਾ ਜਾ ਸਕਦਾ। ਜੇਕਰ ਹੁਣ ਪਾਣੀ ਦੀ ਗੱਲ ਕਰੀਏ ਤਾਂ ਕੱਲ੍ਹ ਜਿੱਦਾਂ ਕਿ ਪੰਜ ਵੱਜ ਕੇ ਚਾਲੀ ਮਿੰਟ 'ਤੇ ਪਾਣੀ ਵੱਧ ਰਿਹਾ ਸੀ, ਤਾਂ ਉਸੇ ਤਰ੍ਹਾਂ ਦੀ ਤਸਵੀਰ ਹੈ ਕਿ ਦਰਿਆ ਸਤਲੁਜ ਦੇ ਵਿੱਚ ਅਜੇ ਵੀ ਪਾਣੀ ਵੱਧ ਰਿਹਾ। ਹੁਣ ਮੈਂ ਰਿਪੋਰਟ ਦਾ ਜ਼ਿਕਰ ਕਰ ਦਿੰਦਾ ਕਿ ਅਸੀਂ ਰਿਪੋਰਟ ਕਿੱਥੇ ਕਰ ਰਹੇ ਹਾਂ। ਜੋ mehatpur ਤੋਂ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦੀ ਪੁਲ ਆਉਂਦੀ ਹੈ, ਪੁਲ ਆਉਂਦੀ ਹੈ, ਉਸਦੇ ਥੱਲੇ ਦੀਆਂ ਤਸਵੀਰਾਂ ਨੇ ਤੀਹ ਅਗਸਤ ਦੋ ਹਜ਼ਾਰ ਪੱਚੀ ਦੀਆਂ, ਔਰ ਮੈਂ ਰਿਪੋਰਟ ਪੱਤਰਕਾਰ Hardeep Singh N N R news ਤੇ ਕਰ ਰਿਹਾ। ਲਗਾਤਾਰ ਲਾਈਵ ਅਪਡੇਟ ਅਸੀਂ ਪੰਦਰਾਂ ਵੀਹ ਮਿੰਟ ਤੱਕ, ਘੰਟੇ ਘੰਟੇ ਤੱਕ ਅਪਡੇਟ ਤੁਹਾਨੂੰ ਦੇ ਰਹੇ ਹਾਂ ਤੇ ਇਸ ਟਾਈਮ ਵੀ ਪੰਦਰਾਂ ਪੰਦਰਾਂ ਵੀਹ ਮਿੰਟ ਤੱਕ, ਘੰਟੇ ਘੰਟੇ ਤੱਕ ਅਪਡੇਟ ਲਗਾਤਾਰ ਦੇਵਾਂਗੇ, ਕਿਉਂਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਅਜੇ ਆਪਾਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਖਤਰਾ ਟਲਿਆ। ਤੇ ਇੱਕ ਹੋਰ ਗੱਲ ਕਿ ਪਾਣੀ ਦੀ ਰਾਤ ਤਿੰਨ ਫੁੱਟ ਤੱਕ ਛੱਲ ਆਈ ਸੀ, ਅੱਗੇ ਤੱਕ ਵੱਧ ਚੁੱਕਿਆ ਸੀ। ਤਾਂ ਫਿਰ ਉਹ ਪਾਣੀ ਹੁਣ ਜਦੋਂ ਪਿੱਛੇ ਹਟਿਆ ਤਾਂ ਕੁਛ ਲੋਕਾਂ ਦੇ ਮਨਾਂ 'ਚ ਵਿਚਾਰ ਆਉਂਦਾ ਸ਼ਾਇਦ ਪਾਣੀ ਘੱਟ ਗਿਆ ਹੋਵੇਗਾ, ਤੇ ਕੁਛ ਜੋ ਨਵੇਂ ਲੋਕ ਆਉਂਦੇ ਆ ਉਹ ਵੀ ਸੋਚਦੇ ਕਿ ਪਾਣੀ ਵੱਧ ਗਿਆ। ਪਰ ਸਹੀ ਤੇ ਸਟੀਕ ਜਾਣਕਾਰੀ ਇਹ ਹੈ ਕਿ ਅਜੇ ਪਾਣੀ ਥੋੜ੍ਹਾ ਥੋੜ੍ਹਾ ਵੱਧ ਰਿਹਾ। ਸੁਚੇਤ ਜ਼ਰੂਰ ਰਹੋ, ਅਲਰਟ ਜ਼ਰੂਰ ਰਹੋ, ਲੋਹੀਆਂ ਇਲਾਕੇ ਬਾਰੇ ਅਲਰਟ ਜ਼ਰੂਰ ਜ਼ਰੂਰ ਰਹੋ, ਕਿਉਂਕਿ ਉੱਥੇ ਹੁਣ ਪਾਣੀ ਹੁਣ ਟਾਈਮ ਨੌ ਵੱਜ ਕੇ ਪੈਂਤੀ ਮਿੰਟ ਹੋ ਚੁੱਕਿਆ, ਤਾਂ ਉੱਥੇ ਪਾਣੀ ਬਾਰਾਂ ਵਜੇ ਤੱਕ ਹੋਰ ਵਧੇਗਾ ਲੋਹੀਆਂ ਏਰੀਏ ਦੇ ਵਿੱਚ, ਜਿਹਦਾ ਮੰਡਾਲੇ ਦੀ ਛੰਨਾ ਜਾਂ ਧੱਕਾ ਬਸਤੀ ਹੈ। ਇਸ ਤੋਂ ਅੱਗੇ ਫਿਰੋਜ਼ਪੁਰ ਦੀ ਅਪਡੇਟ ਦੇ ਦਿੰਦਾ ਕਿ ਹਰੀਕੇ ਹੈੱਡ ਤੋਂ ਇੱਕ ਲੱਖ ਪੰਜਾਹ ਹਜ਼ਾਰ ਕਿਊਸਕ, ਇੱਕ ਲੱਖ ਸੋਰੀ ਇੱਕ ਲੱਖ ਪੰਜ ਹਜ਼ਾਰ ਕਿਊਸਕ ਪਾਣੀ ਅੱਗੇ ਜਾ ਰਿਹਾ। ਇਹ ਦਰਿਆ ਸਤਲੁਜ ਦਾ ਮਿਲਾ ਕੇ ਜੋ ਉੱਥੇ ਦੋਨੇ ਦਰਿਆ ਇਕੱਠੇ ਹੁੰਦੇ ਆ ਤਾਂ ਹੋਰ ਵੀ ਜ਼ਿਆਦਾ ਵੱਧ ਸਕਦਾ। ਤਾਂ ਅਗਲਾ ਏਰੀਆ ਫਿਰੋਜ਼ਪੁਰ ਦਾ ਜੋ ਫਾਜ਼ਿਲਕਾ ਦਾ, ਉਹ ਇਲਾਕਾ ਅਜੇ ਵੀ ਡੁੱਬਿਆ ਹੋਇਆ। ਖਾਸ ਅਪਡੇਟ ਗੁੱਦੜ ਕੀ ਭੈਣੀ ਫਾਜ਼ਿਲਕਾ ਦਾ ਜੋ ਏਰੀਆ ਹੈ, ਘੁਰਕਾ ਪਿੰਡ, ਉੱਥੇ ਪਾਣੀ ਦਾ ਕਹਿਰ ਹੈ। ਉਹਨਾਂ ਦਾ ਝੋਨੇ ਦੇ ਵਿੱਚ ਪਾਣੀ ਬਹੁਤ ਜ਼ਿਆਦਾ, ਝੋਨਾ ਖਤਮ ਹੋ ਚੁੱਕਿਆ, ਗਲੀਆਂ ਦੇ ਵਿੱਚ ਪਾਣੀ ਤਿੰਨ ਤਿੰਨ ਫੁੱਟ ਹੋ ਚੁੱਕਿਆ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਪਰ ਲਗਾਤਾਰ ਲੋਕ ਜੋ ਹੈ ਆਪਣਾ ਆਪਣਾ ਸਮਾਨ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਿਹਾ। ਉਹਨਾਂ ਕੋਲ ਜੇ ਅਪਡੇਟ ਇਹ ਵੀ ਪਹੁੰਚ ਜਾਵੇ ਕਿ ਪਾਣੀ ਘਟ ਗਿਆ, ਪਰ ਦਿਲ ਦੇ ਵਿੱਚ ਡਰ ਜੋ ਭੈ ਹੈ ਉਹ ਲਗਾਤਾਰ ਪਿਆ ਹੋਇਆ, ਕਿਉਂਕਿ ਦਰਿਆ ਸਤ ਲਗਾਤਾਰ ਇਹ ਡਰ ਪਾ ਰਿਹਾ। ਤੁਸੀਂ ਲਗਾਤਾਰ ਖਬਰਾਂ ਦੇਖ ਰਹੇ ਹੋ। ਇੱਕ ਹੋਰ ਗੱਲ ਦੱਸ ਦੇਵਾਂ, ਕਿੰਨੀਆਂ ਤੁਸੀਂ ਖਬਰਾਂ ਦੇਖ ਰਹੇ ਹੋ, ਝੂਠੀਆਂ ਨਹੀਂ ਆਪਾਂ ਕਹਿ ਸਕਦੇ, ਕਿਤੇ ਨਾ ਕਿਤੇ ਸੱਚੀਆਂ। ਹਰ ਇੱਕ ਪੱਤਰਕਾਰ ਕੋਈ ਨਾ ਕੋਈ ਕਿਤੋਂ ਨਾ ਕਿਤੋਂ ਜੋ ਖਬਰ ਦਿਖਾਉਂਦਾ ਦਿਖਾਉਂਦਾ ਤਾਂ ਪਾਣੀ ਦਾ ਹੀ ਹੈ ਨਾ, ਕਿ ਇਹ ਤਾਂ ਨਹੀਂ ਕਿ ਕੋਈ ਪਾਣੀ ਜਿੱਦਾਂ ਹੁਣ ਚੱਲ ਰਿਹਾ ਸੀ ਕਿੱਦਾਂ ਕਹਿ ਦਿਆਂਗੇ ਦਰਿਆ ਸਤਲੁਜ ਦੇ ਵਿੱਚ ਪਾਣੀ ਉਫਾਨ ਤੇ ਚੱਲ ਰਿਹਾ। ਲਾਈਵ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੇ ਗੱਲ ਨੂੰ ਝੂਠਲਾਇਆ ਜਾਂ ਝੂਠਾ ਨਹੀਂ ਕੀਤਾ ਜਾ ਸਕਦਾ। ਤਾਂ ਇਸ ਟਾਈਮ ਮੇਰੇ ਖਿਆਲ ਦੇ ਵਿੱਚ ਕੋਈ ਵੀ ਅਜਿਹਾ ਚੈਨਲ ਨਹੀਂ ਜਿਹੜਾ ਆਪਣੀ ਟੀ ਆਰ ਪੀ ਦੇ ਲਈ ਕੰਮ ਕਰ ਰਿਹਾ, ਸਾਰਾ ਮਾਨਵਤਾ ਦੇ ਲਈ ਕੰਮ ਕਰ ਰਿਹਾ, ਕਿਉਂਕਿ ਇਹ ਜੋ ਰਿਪੋਰਟ ਕਰ ਰਹੇ ਆ ਕਿ ਸਰਕਾਰ ਤੱਕ ਜਦੋਂ ਜਾਂਦੀ ਹੈ ਤਾਂ ਸਰਕਾਰ ਥੋੜ੍ਹੀ ਜਿਹੀ ਹਿਲਦੀ ਤਾਂ ਜ਼ਰੂਰ ਹੈ। ਉਸ ਦੀ ਜਾਣਕਾਰੀ ਤੁਹਾਨੂੰ ਦੇ ਦਿਆਂ ਕਿ ਇਸ ਤੋਂ ਅੱਗੇ ਤਕਰੀਬਨ ਦੋ ਕਿਲੋਮੀਟਰ ਇੱਕ ਵੱਡਾ ਖਤਰਾ ਸੀ ਜਿੱਥੇ ਦਰਿਆ ਨੇ ਢਾਹ ਲਾਈ ਹੋਈ ਸੀ। ਜਦੋਂ ਲਗਾਤਾਰ ਅਸੀਂ ਅਪਡੇਟ ਇਹ ਦਿਖਾ ਰਹੇ ਸੀ ਤਾਂ ਸਾਡੇ ਕੋਲ ਪ੍ਰਸ਼ਾਸਨ ਅਧਿਕਾਰੀਆਂ ਦੇ ਫੋਨ ਆਉਣੇ ਸ਼ੁਰੂ ਹੋ ਗਏ, ਸੀ I D ਵਾਲੇ ਪਹੁੰਚੇ ਤਾਂ ਉਹਨਾਂ ਨੇ ਉਸ ਜਗ੍ਹਾ ਦੇ ਉੱਪਰ ਮਿੱਟੀ ਦੀਆਂ ਤਕਰੀਬਨ ਟਰਾਲੀਆਂ ਪਾਉਣੀਆਂ ਸ਼ੁਰੂ ਕਰਤੀਆਂ ਔਰ ਉੱਥੇ ਬੋਰੇ ਗੱਟੇ ਲੈ ਕੇ ਕਹਿੰਦੇ ਕਿ ਜੇਕਰ ਹੋਰ ਖਤਰਾ ਜ਼ਿਆਦਾ ਵਧੇਗਾ ਔਰ ਲਗਾਉਣੇ ਸ਼ੁਰੂ ਕਰ ਦਿੱਤੇ। ਤਾਂ ਇਹ ਹੁੰਦੀ ਆ ਪ੍ਰਸ਼ਾਸਨ ਤੱਕ ਗੱਲ ਪਹੁੰਚਾਉਣਾ ਔਰ ਗੱਲ ਪਹੁੰਚੀ ਕਿਸ ਤਰ੍ਹਾਂ। ਮੈਂ ਧੰਨਵਾਦ ਤੁਹਾਡਾ ਸਾਰਾ ਕਰਦਿਆਂ, ਮੈਂ ਤਾਂ ਸਿਰਫ ਇਹ ਅਪਡੇਟ ਪਹੁੰਚਾਉਣਾ, ਇਹ ਤੁਸੀਂ ਸ਼ੇਅਰ ਕਰ ਕਰਕੇ ਅੱਗੇ ਤੱਕ ਪਹੁੰਚਾਈ ਹੈ, ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਤਸਵੀਰ ਹੋਰ ਦਿਖਾਣਾ ਕਿ ਇਸ ਜਗ੍ਹਾ ਦੇ ਉੱਪਰ ਇੱਕ ਹੋਰ ਅਪਡੇਟ, ਇਹ ਵੀ ਚੰਗੀ ਅਪਡੇਟ ਹੈ। ਚੰਗੀ ਅਪਡੇਟ ਇਹ ਹੈ ਕਿ ਤੁਸੀਂ ਇਹ ਸਾਹਮਣੇ ਥੰਮਲੇ ਜੇ ਦੇਖੋਗੇ, ਇਸ ਤੋਂ ਇਧਰਲੇ ਪਾਸੇ ਕਾਫੀ ਜ਼ਿਆਦਾ ਡੂੰਘਾ ਪਾਣੀ ਹੈ ਤੇ ਨਾਲ ਹੀ ਪਾਣੀ ਜਿਸ ਜਗ੍ਹਾ ਤੇ ਚੱਲ ਰਿਹਾ ਇੱਥੇ ਤਕਰੀਬਨ ਪੰਦਰਾਂ ਤੋਂ ਸੋਲਾਂ ਗੁੱਜਰਾਂ ਦੀਆਂ ਮੱਝਾਂ ਬੈਠੀਆਂ ਸੀ ਕੱਲ੍ਹ। ਤਾਂ ਜਦੋਂ ਅਸੀਂ ਅਪਡੇਟ ਦੇਣੀ ਸ਼ੁਰੂ ਕੀਤੀ, ਆਪਣਾ ਤਾਂ ਵੀਰ ਜੋ ਕਹਿਣੇ ਨਹੀਂ ਲੱਗੇ, ਅਸੀਂ ਵਾਰ-ਵਾਰ ਕਿਹਾ। ਹੁਣ ਉਹਨਾਂ ਨੇ ਫਿਰ ਘਰਾਂ 'ਚ ਸਮਾਨ ਵੀ ਚੱਕਿਆ ਦੇਰ ਰਾਤ ਤੱਕ, ਔਰ ਦੂਜੀ ਗੱਲ ਕਿ ਉਹਨਾਂ ਨੇ ਮੱਝਾਂ ਵੀ ਇੱਥੋਂ ਲੈ ਕੇ ਉਹ ਚਲੇ ਗਏ। ਤਾਂ ਵੀ ਇੱਕ ਚੰਗੀ ਖਬਰ ਹੈ। ਬੇਜ਼ੁਬਾਨ ਪਸ਼ੂ ਸੀ, ਜਦੋਂ ਇੱਥੇ ਅੱਗੇ ਪਾਣੀ ਦੇ ਵਿੱਚ ਜੇਕਰ ਛੱਲ ਕਿੱਦਾਂ ਕਿਵੇਂ ਕਿ ਤਿੰਨ ਫੁੱਟ ਦੀ ਆਈ, ਇੱਥੇ ਜ਼ਿਆਦਾ ਅੱਗੇ ਪਾਣੀ ਆ ਜਾਂਦਾ ਤਾਂ ਪਸ਼ੂ ਦਰਿਆ ਦੇ ਵਿੱਚ ਛੱਡ ਸਕਦੇ ਸੀ। ਚੰਗੀ ਮੱਝ ਦਾ ਰੇਟ ਵੀ ਇੱਕ ਲੱਖ ਰੁਪਈਆ, ਪੰਦਰਾਂ ਮੱਝਾਂ ਸੀ, ਪਰ ਪਤਾ ਨਹੀਂ ਕਿਉਂ ਨਹੀਂ ਉਹਨਾਂ ਨੂੰ ਡਰ ਸਤਾਇਆ। ਇਹ ਤਾਂ ਹਾਲਾਤ ਨੇ। ਤਾਂ ਜੇਕਰ ਕੋਈ ਖਬਰ ਦੇਖਦੇ ਹੋ ਤਾਂ ਅਸਰ ਜ਼ਰੂਰ ਕਰ ਲਿਆ ਕਰੋ। ਲੋਹੀਆਂ ਵਾਲੇ ਇਲਾਕਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਜਾ ਕੇ ਰਾਤ ਤੱਕ ਕੱਟੀ ਹੋਵੇਗੀ, ਬੰਨ ਦੇਖੇ ਹੋਣਗੇ ਕਿ ਇੱਥੇ ਪਾਣੀ ਜ਼ਿਆਦਾ ਵੱਧ ਗਿਆ ਜਾਂ ਤਿੰਨ ਸਾਢੇ ਤਿੰਨ ਫੁੱਟ ਉੱਥੇ ਪਾਣੀ ਬੰਨ ਦੇ ਨਾਲ ਲੱਗਿਆ ਹੋਇਆ, ਮੰਡਾਲੇ ਦੀ ਛੰਨਾ ਵਾਲੀ ਏਰੀਆ ਜਾਂ ਫਿਰ ਜਾਂਦੀਆਂ ਝੋਨੇ ਉੱਥੇ ਡੁੱਬੇ ਹੋਏ ਆ, ਤਾਂ ਉਹ ਏਰੀਏ ਦੇ ਵਿੱਚ ਤਕਰੀਬਨ ਬਾਰਾਂ ਵਜੇ ਪਾਣੀ ਹੋਰ ਵਧੇਗਾ। ਹੁਣ ਜੋ ਅਗਲੇ ਨੀਵੇਂ ਇਲਾਕੇ ਨੇ ਉੱਥੇ ਪਾਣੀ ਹੋਰ ਵਧੇਗਾ ਔਰ ਪਾਣੀ ਜੋ ਸਾਰਾ ਅੱਗੇ ਫਾਜ਼ਿਲਕਾ, ਫਿਰੋਜ਼ਪੁਰ, ਉੱਥੇ ਵੀ ਪਾਣੀ ਦੀ ਮਿਕਦਾਰ ਵੱਧ ਰਹੀ ਹੈ। ਤਾਂ ਪ੍ਰਸ਼ਾਸਨ ਨੇ ਅਲਰਟ ਕੀਤਾ ਕਿ ਪਾਣੀ ਵੱਧ ਸਕਦਾ, ਥੋੜ੍ਹਾ ਥੋੜ੍ਹਾ ਕਰਕੇ ਭਾਖੜਾ ਤੋਂ ਪਾਣੀ ਛੱਡਿਆ ਜਾ ਰਿਹਾ। ਪਰ ਇਸ ਦਰਿਆ ਦੇ ਵਿੱਚ ਜਦੋਂ ਕੋਈ ਨਦੀਆਂ ਨਾਲਿਆਂ ਦਾ ਪਾਣੀ ਪੈ ਜਾਂਦਾ, ਪਾਣੀ ਹੋਰ ਜ਼ਿਆਦਾ ਵੱਧ ਜਾਂਦਾ। ਦੂਜੇ ਪਾਸੇ ਅਪਡੇਟ ਘੱਗਰ ਦੇ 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 ਕਿ ਘੱਗਰ ਦਾ ਵੀ ਕਹਿਰ ਜ਼ਿਆਦਾ, ਕਿਉਂਕਿ ਸੁਖਨਾ ਝੀਲ ਤੋਂ ਵੀ ਪਾਣੀ ਜੋ ਹੈ ਘੱਗਰ ਦਰਿਆ ਉਸ ਵਿੱਚ ਛੱਡਿਆ ਜਾ ਚੁੱਕਿਆ। ਉਹ ਅੱਗੇ ਮਾਨਸਾ ਤੋਂ ਅੱਗੇ ਸਰਦੂਲਗੜ੍ਹ ਦਾ ਜੋ ਅੱਗੇ ਆ ਰਹੀ ਹੈ, ਉੱਥੇ ਕਾਫੀ ਜ਼ਿਆਦਾ ਨੀਵਾਂ ਹੋ ਜਾਂਦਾ, ਬੰਨ ਸਾਈਡਾਂ ਤੇ ਨੀਵੇਂ ਤਾਂ ਉੱਥੇ ਖਤਰਾ ਕਾਫੀ ਜ਼ਿਆਦਾ। ਇਸ ਵਕਤ ਦੀ ਤਾਜ਼ੀ ਤੇ ਵੱਡੀਆਂ ਅਪਡੇਟ ਦਰਿਆ ਸਤਲੁਜ ਦੇ ਸਕਰੀਨ 'ਤੇ ਤੁਹਾਨੂੰ ਅਸੀਂ ਸੋਰੀ ਆਪਣੇ ਫੋਨ ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ ਦਰਿਆ ਸਤਲੁਜ ਦੀ ਵੱਡੀ ਅਪਡੇਟ ਅੱਗੇ ਤੱਕ ਦਿਖਾਈ ਜਾਂਦੇ, ਨਾਲ ਦੇ ਨਾਲ ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਲਗਾਤਾਰ ਤੁਸੀਂ ਸ਼ੇਅਰ ਕਰ ਰਹੇ ਹੋ ਤਾਂ ਤੁਹਾਡਾ ਫਰਜ਼ ਬਣਦਾ ਮੇਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ, ਤਾਂ ਮੇਰੇ ਸੋਰਸ ਤੁਸੀਂ ਹੋ ਜ਼ਿਆਦਾ, ਤੁਸੀਂ ਹੋ ਮੇਰੇ ਲਈ ਸਭ ਕੁਝ। ਤੁਸੀਂ ਥੋੜ੍ਹੇ ਕੁ ਦਿਨਾਂ ਦੇ ਚੈਨਲ ਨੂੰ ਵੀ ਅੱਗੇ ਵਧਾਇਆ ਔਰ ਤੁਸੀਂ ਅਪਡੇਟ ਅੱਗੇ ਤੱਕ ਸ਼ੇਅਰ ਕੀਤੀ ਹੈ। ਜੋ ਤੁਸੀਂ ਸ਼ੇਅਰ ਕਰਦੇ ਹੋ ਪੰਜ ਪੰਜ ਲੱਖ ਸੱਤ ਸੱਤ ਲੋਕ ਲੱਖ ਲੋਕਾਂ ਤੱਕ ਪਹੁੰਚ ਜਾਂਦੀ ਹੈ ਜਦੋਂ ਅਸੀਂ ਲਾਈਵ ਤੱਕ ਕੱਟਦੇ ਹਾਂ ਤੇ ਸਹੀ ਤੇ ਸਟੀਕ ਜਾਣਕਾਰੀ ਪਹੁੰਚਾਉਂਦੇ ਹਾਂ। ਅਜੇ ਤੱਕ ਕੋਈ ਵੀ ਅਸੀਂ ਗਲਤ ਜਾਣਕਾਰੀ ਨਹੀਂ ਪਹੁੰਚਾਈ। ਔਰ ਇੱਕ ਵਾਅਦਾ ਕਰਦੇ ਹਾਂ, ਕਿਸੇ ਤਰ੍ਹਾਂ ਚਾਹੇ ਰਾਜਨੀਤਿਕ ਮਸਲੇ ਹੋਣ, ਚਾਹੇ ਤੁਹਾਡੀ ਗੱਲ ਪ੍ਰਸ਼ਾਸਨ ਤੱਕ ਨਾ ਪਹੁੰਚਦੀ ਹੋਵੇ, ਤਾਂ ਅਸੀਂ ਹਮੇਸ਼ਾ ਸਹੀ ਜਾਣਕਾਰੀ ਪਹੁੰਚਾਵਾਂਗੇ ਤੁਹਾਡੇ ਤੱਕ। ਇੱਕ ਤੁਹਾਨੂੰ ਹੋਰ ਜਾਣਕਾਰੀ ਦੇ ਦਿਆਂ ਕਿ N N R news ਨੂੰ ਪੱਤਰਕਾਰਾਂ ਦੀ ਲੋੜ ਹੈ, ਤਜਰਬੇਕਾਰ ਤੇ ਮਿਹਨਤੀ ਪੱਤਰਕਾਰਾਂ ਦੀ ਲੋੜ ਹੈ। ਅਸੀਂ ਕਿਸੇ ਦੀ ਮਿਹਨਤ ਨਹੀਂ ਰੱਖਦੇ। ਮੈਂ ਦੱਸਾਂ ਕਿ ਅਸੀਂ ਉਹ ਤਨਖਾਹ ਵੀ ਦੇਵਾਂਗੇ ਪੱਤਰਕਾਰਾਂ ਨੂੰ। ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਜੇਕਰ ਤੁਹਾਨੂੰ ਤਜਰਬਾ ਹੈ, ਤੁਸੀਂ ਪਹਿਲਾਂ ਕਿਸੇ ਚੈਨਲ 'ਚ ਕੰਮ ਕੀਤਾ। ਬਾਕੀ ਸਾਡੇ ਕੰਟੈਕਟ ਨੰਬਰ ਦਿੱਤੇ ਹੋਏ ਆ, ਤੁਸੀਂ ਕਮੈਂਟ ਵਿੱਚ ਸਾਨੂੰ ਜੇ ਕਮੈਂਟ ਕਰਾਓਗੇ ਤਾਂ ਅਸੀਂ ਉਸ ਦਾ ਜਵਾਬ ਦੇਵਾਂਗੇ ਔਰ ਤੁਸੀਂ ਸਾਨੂੰ ਪੁੱਛ ਸਕਦੇ ਹੋ ਪੱਤਰਕਾਰ ਲਈ ਕੀ ਤਜਰਬਾ ਹੈ, ਅਸੀਂ ਫਿਰ ਉਹ ਤੁਹਾਨੂੰ ਬੁਲਾ ਲਾਂਗੇ ਦਫ਼ਤਰ, ਜਾਂ ਤੁਸੀਂ ਆ ਜਾਓ ਤਾਂ ਪੱਤਰਕਾਰ ਤੁਸੀਂ ਬਣ ਸਕਦੇ ਹੋ, ਆਪਣੀ ਪਛਾਣ ਬਣਾ ਸਕਦੇ ਹੋ। ਹੁਣ ਤੇ ਅਸੀਂ ਕੋਈ ਵੀ ਖਬਰ ਤੁਹਾਡੇ ਕੋਲ ਫ੍ਰੀ ਦੇ ਵਿੱਚ ਨਹੀਂ, ਜਾਣੀ ਕਿ ਇੱਕ ਬਿਜ਼ਨਸ ਕਹਿ ਸਕਦੇ, ਬਿਜ਼ਨਸ ਆਪਣੀ ਕਹਿ ਸਕਦੇ, ਅਸੀਂ ਤੁਹਾਨੂੰ ਉਹ ਕੰਮ ਦੇਵਾਂਗੇ, ਤੁਸੀਂ ਵੀਡੀਓ ਜੋ ਦਿਖਾਵਾਂਗੇ ਅਸੀਂ ਉਸ ਦੇ ਬਦਲੇ ਤੁਹਾਨੂੰ ਕੁਛ ਨਾ ਕੁਛ ਚਾਰਜ ਖਰਚਾ ਜ਼ਰੂਰ ਦੇਵਾਂਗੇ। ਤਾਂ N N R news ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਨੂੰ ਵੇਖਣ ਦੇ ਲਈ ਦੂਰ ਦੂਰ ਆ ਦੇਖ ਲਓ ਬੱਚੇ ਵੀ, ਇੱਧਰ ਕੈਮਰਾ ਘੁਮਾ ਦੇ, ਇੱਦਾਂ ਦੇ ਬੱਚੇ ਆ ਰਹੇ। ਬੱਚੇ ਦੂਰ ਦਰਿਆ ਦੇ ਨੇੜੇ ਨਾ ਜਾਇਓ, ਠੀਕ ਹੈ? ਸਹੀ ਗੱਲ ਕਹਿ ਰਿਹਾ ਮੈਂ, ਕਿਉਂ ਕਾਕਾ? ਨੇੜੇ ਨਾ ਆਇਆ ਕਰੋ, ਦੂਰ ਰਿਹਾ ਕਰੋ। ਇਹ ਬੱਚੇ ਨੇ ਇਹ ਦਰਿਆ ਦੇਖਣਾ ਹੈ, ਦਰਿਆ ਦੇਖਣਾ ਹੈ ਸਾਰੇ। ਕਿਹੜਾ ਪਿੰਡ ਆਪਣਾ?
ਰਾਏਪੁਰ ਗੁਜਰਾਂ।
ਤੇਰਾ ਕਾਕੇ?
ਬੀਟਲਾਂ।
ਬੀਟਲਾਂ। ਤੇਰਾ?
ਬਿਟਲਾ।
ਬਾਬੂ ਦਰਿਆ ਦਾ ਪਾਣੀ ਦੇਖਣਾ ਹੈ ਤੁਸੀਂ। ਚੱਲ ਦੇਖੋ ਬੇਟੇ, ਇਸ ਜਗ੍ਹਾ ਤੋਂ ਥੋੜਾ ਦੂਰ ਰਿਹਾ ਕਰੋ, ਦਰਿਆ ਦਾ ਕੋਈ ਪਤਾ ਨਹੀਂ ਹੁੰਦਾ, ਦਰਿਆਵਾਂ ਦੇ ਕੰਮ ਹੈ, ਪਾਣੀ ਕਿਹੜਾ ਤੋਲ ਮਿਣ ਕੇ ਛੱਡਿਆ ਜਾਂਦਾ, ਕਿਸੇ ਵੀ ਟਾਈਮ ਕੋਈ ਖਤਰਾ ਨਾ ਵਾਪਰੇ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਅਜੇ ਉਫਾਨ ਤੇ, ਅਜੇ ਇਹ ਨਹੀਂ ਕਹਿ ਸਕਦੇ ਕਿ ਪਾਣੀ ਬਹੁਤ ਜ਼ਿਆਦਾ ਘੱਟ ਚੁੱਕਿਆ ਜਾਂ ਪਾਣੀ ਵੱਧ ਚੁੱਕਿਆ, ਸਥਿਰ ਰੂਪ ਦੇ ਵਿੱਚ ਚੱਲ ਰਿਹਾ। ਕੱਲ੍ਹ ਦਾ ਪਾਣੀ ਵਧਣਾ ਸ਼ੁਰੂ ਹੋਇਆ, ਤਾਂ ਅਜੇ ਭਾਖੜਾ ਤੋਂ ਜੋ ਪਾਣੀ ਦੇ ਫਲੱਡ ਗੇਟ ਚਾਰ, ਤਿੰਨ ਫਲੱਡ ਗੇਟ ਚਾਰ ਚਾਰ ਫੁੱਟ ਤੱਕ ਖੋਲ੍ਹੇ ਗਏ ਸੀ, ਉਹ ਖਤਰਾ ਟਲਿਆ ਨਹੀਂ ਹੈ। ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ। ਤਾਂ ਤਸਵੀਰਾਂ ਇੱਧਰ ਦੇਖ ਸਕਦੇ ਵੀ ਛੱਲਾਂ ਜਿਹੀਆਂ ਆਉਂਦੀਆਂ, ਪਾਣੀ ਅੱਗੇ ਵੱਧ ਜਾਂਦਾ। ਤਾਂ ਇਸ ਜਗ੍ਹਾ ਤੇ ਅਸੀਂ ਮੌਜੂਦ ਹਾਂ mehatpur ਤੋਂ ਜੋ jagraon ਪੁਲ ਜਾਂਦਾ। ਹਾਂਜੀ ਕਾਕਾ, ਕੀ ਹਾਲ ਆ? ਠੀਕ ਆ? ਕਿੱਥੋਂ ਕਿੱਥੋਂ ਆਏ ਹੋ?
ਵਧੀਆ ਵਧੀਆ ਜੀ ਬਾਈ, ਆਪਾਂ ਖੁਰਲਾਪੁਰ ਜੀ।
ਖੁਰਲਾਪੁਰ। ਖੁਰਲਾਪੁਰ ਦੇ ਕੀ ਹਾਲਾਤ ਹੈ?
ਆਪਣਾ ਪਿੰਡ ਦੀ ਹਲੇ ਬਚਾਈ ਹੈ ਜੀ, ਠੀਕ ਹੈ ਜੀ।
ਤੇ ਉਧਰ ਨੋਚਾਂ ਵਗੈਰਾ ਤੱਕ ਅੱਗੇ ਖੁਰਲਾਪੁਰ ਤੱਕ ਅੱਗੇ ਲੰਘ ਜਾਈਏ ਤੇ ਪਾਣੀ ਬੰਨ ਦੇ ਨਾਲ ਲੱਗਿਆ ਹੋਇਆ ਕਿਤੇ?
ਆਪਣੇ ਹਾਂਜੀ ਲੱਗਾ ਹੋਇਆ ਨਾਲ।
ਆਹ ਵਾਲੀ ਸਾਈਡ ਸੀ ਬੰਨੋ ਬੰਨ ਪਾਣੀ ਰਸਤੇ 'ਚ ਦੇਖਿਆ ਲੱਗਿਆ ਹੋਇਆ ਸੀਗਾ ਸਾਰਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਲੱਗਾ ਹੋਇਆ ਜੀ।
ਤਾਂ ਹਾਂ ਬਾਈ ਜੀ, ਤੁਸੀਂ ਖੁਰਲਾਪੁਰ ਤੋਂ, ਪਾਣੀ ਬੰਨ ਦੇ ਨਾਲ ਸਾਰਾ ਲੱਗਿਆ ਹੋਇਆ ਸੀਗਾ।
ਹਾਂਜੀ। ਹਾਂਜੀ।
ਝੋਨੇ ਦੀ ਫਸਲ ਦੇ ਕੀ ਹਾਲਾਤ ਸੀ?
ਝੋਨਾ ਵੀ ਡੁੱਬ ਗਿਆ।
ਝੋਨਾ ਭਾਈ ਬਾਹਲਾ ਹੀ ਕੰਮ ਖਰਾਬ ਹੀ ਖਰਾਬ ਹੀ ਹੈ ਝੋਨੇ ਦਾ ਕੰਮ।
ਝੋਨਾ ਡੁੱਬਿਆ ਹੋਇਆ ਸੀ? ਝੋਨਾ ਡੁੱਬਿਆ ਹੋਇਆ ਸਾਰਾ।
ਹਾਂਜੀ ਹਾਂਜੀ।
ਤਾਂ ਇਹ ਹਾਲਾਤ ਬਣੇ ਹੋਏ ਜੋ ਦੇਖਣ ਆ ਰਿਹਾ, ਕਿਉਂਕਿ ਇਹ ਜੋ ਬਾਈ ਆਏ ਸੀ ਦੇਖਣ, ਬੱਚੇ ਲਾ ਲਓ ਜਾਂ ਮੇਰੇ ਛੋਟੇ ਵੀਰ ਲਾ ਲਓ, ਇਹ ਖੁਰਲਾਪੁਰ ਇੱਥੋਂ ਤਕਰੀਬਨ ਕਾਫੀ ਜ਼ਿਆਦਾ ਦੂਰ ਹੈ, ਜੇ ਮੋਟਰਸਾਈਕਲ 'ਤੇ ਜਾਈ ਤਾਂ ਪੈਂਤੀ ਚਾਲੀ ਮਿੰਟ ਲੱਗ ਜਾਂਦੇ ਆ। ਤਾਂ ਉਹ ਪਾਣੀ ਦੇਖਣ ਆਇਆ। ਤਾਂ ਮੈਂ ਇਹ ਤਸਵੀਰ ਦਿਖਾ ਰਿਹਾ, ਜਦੋਂ ਰਾਤ ਇੱਥੇ ਤਿੰਨ ਫੁੱਟ ਦੀ ਛੱਲ ਆਈ ਸੀ ਤਾਂ ਇੰਨੀ ਵੱਡੀ ਛੱਲ ਸੀ, ਜਿਹੜੇ ਕਹਿੰਦੇ ਆ ਕਿ ਨਹੀਂ ਛੱਲਾਂ ਨਹੀਂ ਆਉਂਦੀਆਂ, ਇੰਨੀ ਵੱਡੀ ਛੱਲ ਉੱਥੋਂ ਤੱਕ ਇੱਥੇ ਉਦੋਂ ਇੱਥੇ ਮੈਂ ਮੌਜੂਦ ਸੀ। ਰਾਤ ਦੀ ਤੁਸੀਂ ਵੀਡੀਓ ਕੱਢ ਕੇ ਦੇਖ ਸਕਦੇ ਹੋ, ਇੱਥੋਂ ਤੱਕ ਆਈ ਸੀ ਉਦੋਂ, ਤੇ ਪਾਣੀ ਅੱਗੇ ਤੱਕ ਵੱਧ ਚੁੱਕਿਆ, ਉਹ ਵੱਧ ਗਿਆ ਸੀ ਉਹ। ਤੇ ਦੇਰ ਰਾਤ ਤੋਂ ਬਾਅਦ ਹੁਣ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਬਹੁਤ ਸਾਰੀਆਂ ਜ਼ਮੀਨਾਂ ਨੇ ਜੋ ਦਰਿਆ ਦੇ ਵਿੱਚ ਡੁੱਬੀਆਂ ਹੋਈਆਂ, ਝੋਨੇ ਦੇ ਝੋਨਿਆਂ ਨੂੰ ਬਹੁਤ ਜ਼ਿਆਦਾ ਖਤਰਾ ਹੈ। ਬਹੁਤ ਸਾਰੇ ਇੱਥੇ ਬਾਈ ਆਏ ਆ, ਤਾਂ ਗੱਲਬਾਤ ਥੋੜ੍ਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਰ ਲੈਂਦੇ ਹਾਂ। ਬਾਈ ਜੀ ਕਿੱਥੋਂ ਆਏ ਹੋ?
ਕਰਜ਼ਿਆਂ ਤੋਂ।
ਪਰਜੀਆਂ ਤੋਂ। ਪਰਜੀਆਂ ਦੇ ਅੱਗੇ ਹਾਲਾਤ ਕੀ ਹੈ?
ਕਰਜ਼ਿਆਂ ਦੇ ਅੱਗੇ ਲਾ ਝੋਨੇ ਸਾਰੇ ਡੁੱਬੇ ਪਏ ਆ, ਤਬਾਹ ਆ।
ਝੋਨੇ ਸਾਰੇ ਡੁੱਬੇ ਪਏ ਆ।
ਹੂੰ।
ਖੇਤੀ ਕਰਦੇ ਹੋ ਤੁਸੀਂ?
ਹਾਂ, ਖੇਤੀ ਕਰਦੇ।
ਤੇ ਤੁਸੀਂ ਵੀ ਜੀ ਖੇਤੀ ਕਰਦੇ ਹੋ, ਜੇਕਰ ਝੋਨੇ ਦੀ ਫਸਲ ਬਚ ਜੂਗੀ, ਜੇ ਅਗਰ ਪੰਜ ਸੱਤ ਦਿਨ ਡੁੱਬੀ ਰਹਿੰਦੀ ਹੈ, ਝੋਨੇ ਦਾ ਨੁਕਸਾਨ ਕਿੰਨਾ ਕੁ ਹੋਊਗਾ?
ਝੋਨੇ ਦੇ ਪੱਲੇ ਹੀ ਨਹੀਂ ਕੁਛ ਰਹਿਣਾ।
ਤੇ ਹੁਣ ਦੇ ਹਾਲਾਤ ਕੀ ਹੈ?
ਹੁਣ ਫੁੱਲ ਆ, ਡੁੱਬਿਆ।
ਡੁੱਬੇ ਹੋਇਆ। ਤੇ ਜੇਕਰ ਆਪਾਂ ਇੱਕ ਹੋਰ ਗੱਲ ਕਰੀਏ ਕਿ ਪਾਣੀ ਦੇ ਵਿੱਚ ਕਿਉਂ ਨਾ ਮਿੱਟੀ ਜਿਹੀ ਆ ਜਾਂਦੀ ਹੈ, ਝੋਨਾ ਕੋਈ ਬਚ ਜਾਂਦਾ ਤੇ ਉਹ ਤੋਂ ਬਾਅਦ ਮਿੱਟੀ ਉੱਪਰ ਜੰਮ ਜਾਂਦੀ ਹੈ, ਕਿੰਨਾ ਕੁ ਨੁਕਸਾਨ ਹੋ
ਹਾਂ ਹਾਂ, ਮਿੱਟੀ ਜੰਮ ਜਾਂਦੀ ਆ। ਨੁਕਸਾਨ ਮਾੜਾ ਮੋਟਾ ਹੀ ਮੁੰਜਰ ਰਹਿਣੀ ਆ, ਬਾਕੀ ਤਾਂ ਖਤਮ ਆ ਕਹਾਣੀ।
ਯਾਨੀ ਕਿ ਖਤਮ ਹੈ। ਇਸ ਸ਼ਹਿਰ 'ਚ ਠੇਕੇ ਦੇ ਰੇਟ ਕੀ ਚੱਲ ਰਿਹਾ
ਠੇਕੇ ਦੇ ਰੇਟ ਹੈਗਾ ਪੈਂਹਠ ਹਜ਼ਾਰ ਰੁਪਈਆ।
ਬਾਈ ਜੀ? ਕਹਿੰਦਾ ਫਿਰ ਆੜ੍ਹਤੀਆਂ ਤੋਂ ਪੈਸੇ ਫੜੇ ਹੋਣਗੇ, ਹਾਲਾਤ ਤਾਂ ਫਿਰ ਕਿਸਾਨਾਂ ਦੇ ਮਾੜੇ ਹੋ ਜਾਣਗੇ ਸਰ।
ਮਾੜੇ ਆ, ਮਾੜੇ ਬਿਲਕੁਲ।
ਅੱਗੇ ਤੱਕ ਫਸਲ ਸਾਰੀ ਡੁੱਬੀ ਹੋਈ ਹੈ।
ਡੁੱਬੀ ਆ, ਸਭ ਤਬਾਹ ਆ।
ਤੇ ਨੋਚਾਂ ਵਗੈਰਾ ਦੇ ਕੀ ਹਾਲਾਤ, ਪਾਣੀ ਨਾਲ ਲੱਗਿਆ ਹੋਇਆ ਫੁੱਲਾਂ ਪੂਰਾ ਨੋਚ।
ਨੋਚਾਂ ਫੁੱਲ ਆ। ਹਾਂ।
ਤਾਂ ਇਹ ਹਾਲਾਤ ਨੇ। ਕਿਸਾਨੀ ਦੀ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਕਿਸਾਨੀ ਇਸ ਟਾਈਮ ਸੰਕਟ ਦੇ ਵਿੱਚ ਹੈ ਬਹੁਤ ਜ਼ਿਆਦਾ। ਕਿਸਾਨੀ ਦਾ ਦੁੱਖ ਨਹੀਂ ਦੇਖਿਆ ਜਾਂਦਾ। ਝੋਨੇ ਡੁੱਬੇ ਹੋਏ ਆ ਪਾਣੀ ਦੇ ਵਿੱਚ, ਪੈਂਹਠ ਸੱਤਰ ਹਜ਼ਾਰ ਰੁਪਈਆ ਠੇਕਾ ਹੈ, ਪੰਜਾਹ ਹਜ਼ਾਰ ਰੁਪਈਆ ਝੋਨੇ ਦੇ ਵਿੱਚੋਂ ਨਿਕਲਣਾ ਸੀ, ਸੱਠ ਪੰਜਾਹ ਇੱਕ ਦਸ ਹੋ ਗਿਆ। ਇੱਕ ਦਸ ਦੇ ਵਿੱਚੋਂ ਤਕਰੀਬਨ ਵੀਹ ਵੀਹ ਹਜ਼ਾਰ ਦੇ ਤਾਂ ਖਾਦਾਂ ਸਪਰੇਆਂ ਉੱਪਰ ਖਰਚਾ ਕਰਤੇ ਇੱਕ ਚਾਲੀ ਹੋ ਗਿਆ। ਇੱਕ ਲੱਖ ਚਾਲੀ ਚਾਲੀ ਹਜ਼ਾਰ ਰੁਪਈਆ ਖਰਚਾ ਕਰਕੇ ਜ਼ਿਮੀਂਦਾਰ ਨੂੰ ਕੁਛ ਬਚੇ ਨਾ, ਦਰਿਆ ਦੇ ਵਿੱਚ ਪਾਣੀ ਦੇ ਵਿੱਚ ਫਸਲ ਹੜ੍ਹ ਜੇ ਤਾਂ ਫਿਰ ਉਹ ਕਿਸਾਨ ਕਰੂਗਾ ਕੀ, ਹਾਲਾਤ ਕੀ ਬਣਨਗੇ? ਤਾਂ ਇਹ ਦੁਖੀ ਕਰਨ ਵਾਲੀਆਂ ਤਸਵੀਰਾਂ, ਦਿਲ ਨੂੰ ਬਹੁਤ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ। ਆਹ ਦੇਖ ਸਕਦੇ ਹੋ ਕਿ ਪਾਣੀ ਦਰਿਆ ਦੇ ਵਿੱਚ ਕਿਸ ਤਰ੍ਹਾਂ ਨਿਕਲ ਰਿਹਾ ਹੈ। ਇਹ ਤਸਵੀਰ ਅੱਗੇ ਤੱਕ ਪਾਣੀ ਜਾ ਰਿਹਾ, ਇੱਧਰ ਦੇਖ ਸਕਦੇ ਹੋ। ਹਾਲਾਤ ਬਹੁਤ ਮਾੜੇ ਨੇ, ਦਰਦਨਾਕ ਤਸਵੀਰਾਂ ਨੇ। ਤੇਈ ਦੇ ਵਿੱਚ ਹਾਲਾਤ ਇਸ ਤਰ੍ਹਾਂ ਹੋਏ, ਫਿਰ ਪੱਚੀ ਦੇ ਵਿੱਚ ਹਾਲਾਤ ਇਸ ਤਰ੍ਹਾਂ ਹੋਏ, ਤਾਂ ਬਹੁਤ ਮਾੜੇ ਨੇ। ਅੱਗੇ ਪਾਣੀ ਪਾਣੀ ਚੱਲ ਰਿਹਾ। ਇਹ ਤਸਵੀਰਾਂ ਦਰਦਨਾਕ ਤਸਵੀਰਾਂ ਨੇ। ਜੋ ਕਿਸਾਨੀ ਕਿਸਾਨ ਨੇ ਇਹ ਤਾਂ ਫਿਰ ਉਹੀ ਜ਼ਿਆਦਾ ਜਾਣ ਸਕਦੇ ਨੇ ਜਿਨ੍ਹਾਂ ਦੇ ਪੰਜ ਕਿੱਲੇ ਝੋਨਾ ਡੁੱਬ ਗਿਆ ਹੋਵੇ, ਜਿਨ੍ਹਾਂ ਨੇ ਆੜ੍ਹਤੀਆਂ ਕੋਲੋਂ ਪੈਸੇ ਫੜੇ ਹੋਣ, ਪੰਜ ਕਿੱਲੇ ਠੇਕੇ ਤੇ ਹੋਣ, ਤਾਂ ਫਿਰ ਉੱਥੇ ਕਿਸਾਨ ਕੀ ਕਰੇ? ਕਿਸਾਨ ਫਿਰ ਉੱਥੇ ਡੋਲ ਜਾਂਦਾ। ਕਿਸਾਨ ਲਗਾਤਾਰ ਰੋਸ, ਧਰਨੇ, ਮੁਜ਼ਾਹਰੇ, ਐਮ ਐਸ ਪੀ ਦੀ ਲੜਾਈ, ਤਾਂ ਫਿਰ ਅਸਲ ਦੇ ਵਿੱਚ ਤਾਂ ਇਹੀ ਹੈ। ਬਹੁਤ ਹਾਲਾਤ ਮਾੜੇ ਨੇ। ਦਰਿਆ ਸਤਲੁਜ ਨੇ ਹਾਲਾਤ ਵਿਗਾੜ ਕੇ ਰੱਖਤੇ ਆ ਸਾਰਿਆਂ ਦੇ। ਇਹ ਸ਼ਬਦ ਦਰਦਾਂ ਦੇ ਵਿੱਚ, ਸੋਰੀ, ਸ਼ਬਦਾਂ ਦੇ ਵਿੱਚ ਨਹੀਂ ਬਿਆਨ ਕੀਤਾ ਜਾ ਸਕਦਾ।
ਮਹਿਸੂਸ ਕਰ ਸਕਦੇ ਹੋ ਤੁਸੀਂ, ਜਿਸ ਤਰ੍ਹਾਂ ਅਸੀਂ ਮਹਿਸੂਸ ਕਰ ਰਹੇ ਹਾਂ, ਮਹਿਸੂਸ ਕੀਤਾ ਜਾ ਸਕਦਾ ਹੈ। ਦਰਦ ਸਮਝਣਾ ਚਾਹੀਦਾ। ਸਮਾਜਿਕ ਸੰਸਥਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਦੇ ਪ੍ਰਤੀ ਜ਼ਰੂਰ ਕੰਮ ਕਰਿਓ। ਪ੍ਰਸ਼ਾਸਨ ਨੇ ਤਾਂ ਕੀ ਕਰਨਾ ਹੈ? ਜੇਕਰ ਪ੍ਰਸ਼ਾਸਨ ਨੇ ਕੰਮ ਕੀਤਾ ਹੁੰਦਾ ਤਾਂ ਇਸ ਜਗ੍ਹਾ ਤੇ ਅੱਗੇ ਸਿੱਧਾ ਬੰਨ ਤਿੰਨ ਥਾਂ ਤੋਂ ਟੁੱਟਿਆ ਹੋਇਆ। ਇੱਥੇ ਮੈਂ ਕੁਝ ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਬੇਨਤੀ ਕਰਾਂਗਾ, ਸਮਾਜਿਕ ਸੰਸਥਾਵਾਂ ਨੂੰ ਕੰਮ ਕਰਾਂਗਾ, ਕੰਮ ਨਹੀਂ, ਬੇਨਤੀ ਕਰਾਂਗਾ ਹੱਥ ਜੋੜ ਕੇ ਕਿ ਬੰਨ ਤਿੰਨ ਥਾਂ ਤੋਂ ਟੁੱਟਿਆ ਹੋਇਆ, ਤਾਂ ਜੇਕਰ ਉਹ ਹੀ ਬੰਨ ਦੇਣ, ਆਉਣ ਵਾਲੇ ਸਮੇਂ 'ਚ ਅੱਗੇ ਪਾਣੀ ਨਾ ਜਾਵੇ। ਹਾਲਾਤ ਬਹੁਤ ਮਾੜੇ ਨੇ, ਚਿੰਤਾਜਨਕ ਹਾਲਾਤ, ਦਰਦ ਬਹੁਤ ਜ਼ਿਆਦਾ। ਕਈ ਥਾਵਾਂ ਥਾਵਾਂ ਦੇ ਵਿੱਚ ਫਿਰੋਜ਼ਪੁਰ 'ਚ ਮਾਵਾਂ ਰੋ ਰਹੀਆਂ, ਬੱਚੇ ਕਿਤੇ, ਮਾਵਾਂ ਕਿਤੇ, ਪਰਿਵਾਰ ਪੰਜ ਪੰਜ ਥਾਵਾਂ 'ਤੇ ਖਿੰਡਿਆ ਹੋਇਆ। ਜਦੋਂ ਇੱਕ ਪਰਿਵਾਰ ਦੇ ਵਿੱਚ ਰਹਿੰਦੇ ਹਾਂ ਅਤੇ ਇੱਕ ਇੱਕ ਅੱਗੇ ਆਪਾਂ ਰਿਸ਼ਤੇਦਾਰੀ ਚਲੇ ਜਾਂਦੇ ਹਾਂ, ਤਾਂ ਫਿਰ ਇਹ ਮਨ 'ਚ ਸਵਾਲ ਆਉਂਦਾ ਵੀ ਪੰਜ ਜਣੇ ਇੱਕ ਥਾਂ 'ਤੇ ਚੱਲ ਜਾਈਏ। ਨਹੀਂ, ਪਰਿਵਾਰ ਦੇ ਦੋ ਜੀ ਕਿਤੇ, ਦੋ ਕਿਤੇ, ਅਲੱਗ-ਅਲੱਗ ਖਿੰਡੇ ਹੋਏ ਆ ਫਿਰੋਜ਼ਪੁਰ ਦੇ ਵਿੱਚ। ਹਾਲਾਤ ਚਿੰਤਾਜਨਕ, ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਪਾਣੀ ਜਦੋਂ ਅੱਗੇ ਜਾ ਕੇ ਕਹਿਰ ਬਹੁਤ ਜ਼ਿਆਦਾ ਮਚਾਉਂਦਾ, ਉਹਨਾਂ ਤੱਕ ਇਹ ਤਾਜ਼ਾ ਅਪਡੇਟ ਪਹੁੰਚ ਸਕੇ। ਦਰਿਆ ਸਤਲੁਜ ਦੀਆਂ ਤਸਵੀਰਾਂ ਨੇ ਜੋ ਆਪਣੇ ਤੁਸੀਂ ਫੋਨ ਤੇ ਦੇਖ ਰਹੇ ਹੋ। ਤਾਂ ਹੁਣ ਇਹ ਤਸਵੀਰ ਅੱਗੇ ਤੱਕ ਦਿਖਾ ਦਿੰਦੇ ਹਾਂ, ਸਿੱਧੇ ਅੱਗੇ ਤੱਕ ਤੁਸੀਂ ਨਾਲ ਨਾਲ ਜਾ ਕੇ ਦਰਿਆ ਦੇ ਅੱਗੇ ਤੱਕ ਤਸਵੀਰ ਦਿਖਾਉਂਦੇ ਹਾਂ। ਇਹ।
ਤਾਂ ਦਰਿਆ ਸਤਲੁਜ ਦੀ ਤਕਰੀਬਨ ਤੁਸੀਂ ਸਾਰੀ ਅਪਡੇਟ ਦੇਖ ਚੁੱਕੇ ਹੋ। ਭਾਖੜਾ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ, ਦਰਿਆ ਸਤਲੁਜ ਦਾ ਜਲ ਪੱਧਰ ਅਜੇ ਵੀ ਵੱਧ ਰਿਹਾ। ਤਾਂ ਤੁਹਾਡੇ ਮਨ 'ਚ ਕੋਈ ਸ਼ੰਕਾ, ਡਾਊਟ ਹੈ ਤਾਂ ਮੈਨੂੰ ਤੁਸੀਂ ਨੀਚੇ ਕਮੈਂਟ ਕਰ ਸਕਦੇ ਹੋ, ਤਾਂ ਮੈਂ ਜਲਦ ਇੱਕ ਨਵੇਂ ਵਿਸ਼ੇ ਤੇ ਅਪਡੇਟ ਇੱਕ ਹੋਰ ਸਾਈਡ ਤੋਂ ਲੈ ਕੇ ਹਾਜ਼ਰ ਹੋਊਂਗਾ। ਤਦ ਤੱਕ ਲਈ ਇਜਾਜ਼ਤ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, N N R news, ਦਰਿਆ ਸਤਲੁਜ।